ਕਈ ਪੁਲਿਸ ਮੁਲਾਜ਼ਮ ਬੜੀ ਨਬਜ਼ ਸਮਝਦੇ ਆ। ਅੱਛਾ, ਦੋ ਚੀਜ਼ਾਂ ਸਭ ਨੂੰ ਚੰਗੀਆਂ ਲੱਗਦੀਆਂ, ਇੱਕ ਤਾਂ ਖੁਸ਼ਾਮਦ।
ਹਾਂ, ਤਾਰੀਫ ਕਹਿੰਦੇ ਹਰ ਬੰਦੇ ਨੂੰ ਚੰਗੀ ਲੱਗਦੀ ਆਪਦੀ, ਹਾਂ।
ਹਨਾ? ਇੱਕ ਚੁਗਲੀ ਜਦੋਂ ਕਿਸੇ ਦੀ ਕਰਦੇ ਆ।
ਕਿਸੇ ਦੀ ਕਰਦੇ।
ਹਨਾ, ਇਹ ਦੋਹੇ ਚੀਜ਼ਾਂ 'ਚ ਕੋਈ ਸਾਇਲੈਂਟਲੀ ਜਾਂ ਕਿਸੇ ਔਰ ਪੁਲਿਸ ਦਾ ਜਦੋਂ ਵਿਹਲੇ ਮੁਲਾਜ਼ਮ ਖੜੇ ਹੁੰਦੇ ਆ, ਉਹਨਾਂ 'ਚ ਹੀ ਆਮ ਮਤਲਬ ਗੱਲਬਾਤ ਕਾਰਨ ਬਣਦੀ, ਹਾਸੇ ਠੱਠੇ ਦਾ ਜਾਂ ਕਿਤੇ ਕਾਰਨ ਬਣਦੀ।
ਹੂੰ ਹੂੰ
ਸਾਡੇ ਇੱਕ ਸੁਖਪ੍ਰੀਤ DSP ਹੁੰਦਾ ਸੀ ਪਟਿਆਲੇ।
ਹਾਂਜੀ।
ਮੈਂ ਨਾਂ ਚੇਂਜ ਕਰ ਸਕਦਾ, ਮਤਲਬ ਇੰਨਾ ਕੁ ਅਧਿਕਾਰ ਰੱਖਦਾ ਨਾ।
<laughs> ਸਹੀ, ਠੀਕ ਗੱਲ ਹੈ। ਐਵੇਂ ਸਿਰ ਪੜਵਾ ਲਓ ਕੱਲ੍ਹ ਨੂੰ ਐਵੇਂ।
ਉਹਦਾ ਰੀਡਰ ਸੀ ਜੱਸਾ। ਹਾਂ, ਮੈਂ ਉਹੀ ਨਾ ਫਿਰ ਕਿਤੇ ਮੁੜ ਕੇ ਕੱਲ੍ਹ ਨੂੰ ਚਾਹ ਪਾਣੀ ਪਿਆਉਣਾ ਵੀ ਜਾਵੇ ਬੰਦਾ।
ਹਾਂ <laughs>
ਜੱਸਾ ਰੀਡਰ ਹੁੰਦਾ ਸੀ।
ਹਾਂ।
ਜੱਸਾ ਰੀਡਰ ਕਲਾਕਾਰ ਪੂਰਾ।
ਤੁਹਾਡੇ ਨਾਲ ਲੱਗਿਆ ਰਿਹਾ ਉਹ, ਮੈਂ ਤੁਹਾਨੂੰ ਮਿਲਿਆ ਵੀ ਹੈ, ਤੁਹਾਡਾ ਰੀਡਰ ਰਿਹਾ।
ਸੁਖਪ੍ਰੀਤ ਨਾਲ ਸੀ।
ਨਹੀਂ, ਤੁਹਾਡੇ ਨਾਲ ਮੁਨਸ਼ੀ ਰਿਹਾ ਮੇਰੇ ਖਿਆਲ 'ਚ ਉਹ।
ਤੇ ਉਹਨੇ ਜੱਸੇ ਨੇ ਜਦੋਂ ਉਹ ਅਫਸਰ ਨੂੰ ਮਿਲਦਾ ਸੀ, ਜਦੋਂ ਸਵੇਰੇ ਸੁਖਪ੍ਰੀਤ ਨੇ ਆਉਣਾ, ਉਹਨੂੰ ਪਹਿਲਾਂ ਜਨਾਬ, ਜਨਾਬ ਜਿਹੜੀ ਪੱਗ ਬੰਨੀ ਹੈ ਨਾ ਸਰ, ਕਿੱਥੋਂ ਬੰਨ੍ਹਦੇ ਆ ਤੁਸੀਂ, ਕਿੱਥੋਂ ਨਾ ਜਨਾਬ, ਦਾੜੀ ਨਾ ਜੀ, ਦਾੜੀ ਤੁਸੀਂ ਡਾਈ ਇੰਨੀ ਨਾ, ਇੰਨੀ ਅੱਖ ਮੁੱਛ ਨਹੀਂ ਮੈਂ ਕਹਿਣ ਦੇ ਕਿਸੇ ਅਫਸਰ ਦੇ।
ਹੂੰ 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 ਹਾਂ, ਇਹ ਕਮਾਲ ਹੈ। <laughs>
ਜਨਾਬ ਉਹਨੇ ਲਗੇ ਪੱਗ ਤੋਂ ਲੈ ਕੇ ਜੁੱਤੀ ਤੱਕ ਅੱਧਾ ਘੰਟਾ ਲਾ ਦੇਣਾ।
ਹਾਂ।
ਫੇਰ ਉਹਨੇ ਕੋਈ ਗੱਲ ਕਰਨੀ, ਜਨਾਬ ਜਨਾਬ ਦੇ ਜਿਹੜੀ ਗੱਲ ਕਰਦੇ ਆ ਨਾ, ਇਹ ਗੱਲ ਨਹੀਂ ਮੈਂ ਔੜਦੀ ਦੇਖੀ ਕਿਸੇ ਅਫਸਰ ਨੂੰ।
ਫਿਰ ਉਹ ਸਾਹਿਬ ਨੇ ਗਦਗਦ ਹੋ ਜਾਣਾ ਸੁਣ ਸੁਣ ਕੇ, ਹੈਂ। ਹਾਂ ਹਾਂ ਹਾਂ।
ਜਿਹੜੇ ਨੇ ਸਾਈਨਡ, ਮਤਲਬ ਉਹਨੇ ਨਾ ਅੱਧਾ ਪੌਣਾ ਘੰਟਾ ਜਿਹੜਾ ਉਹ ਲਾਉਣਾ ਸਰਵਿਸ ਤੇ।
ਹੂੰ
ਅੱਛਾ, ਮਤਲਬ ਫਿਰ ਅਫਸਰ ਨੇ ਵੀ ਥੋੜ੍ਹਾ ਜਿਹਾ ਮੁੱਛਾਂ ਜਿਹੀਆਂ ਤੇ ਮਾਰ ਕੇ ਹੱਥ, ਯਾਰ ਠੀਕ ਆ, ਲਿਆ ਡਾਕ ਲਿਆ, ਹੈ ਨਾ। ਉਹ ਪੂਰੀ ਸਰਵਿਸ ਜੀ ਹੋ ਗਈ ਸਮਝ ਲਓ ਉਹਦੀ, ਤੇ ਤਿਆਰ ਹੋ ਗਿਆ।
ਹੂੰ
ਉਹ ਕਰਦਿਆਂ ਕਰਦਿਆਂ ਬੜੇ ਸੋਹਣੇ ਦਿਨ ਨਿਕਲਦੇ ਗਏ। ਇਨ ਦਾ ਮੀਨ ਟਾਈਮ ਸੁਖਪ੍ਰੀਤ ਸਿੰਘ ਜੀ ਦੀ ਬਦਲੀ ਹੋ ਗਈ ਸੰਗਰੂਰ ਤੇ।
ਹੂੰ
ਤੇ ਜਿਹੜੇ ਗਾਮੇ ਹੋਣੀ ਸੀ ਗਨਮੈਨ, ਉਹ ਲੈ ਗਏ।
ਅੱਛਾ।
ਜਦੋਂ ਗਏ ਦੂਜੇ ਤੀਜੇ ਦਿਨ, ਤੇ ਸਵੇਰੇ ਜਿਹੜਾ ਰੀਡਰ ਉੱਥੇ ਮਿਲਿਆ, ਉਹ ਸਵੇਰੇ ਆਇਆ ਵੀ ਜਨਾਬ, ਇੱਕ ਤਾਂ ਤੁਹਾਡੀ ਧਰਨੇ 'ਚ ਡਿਊਟੀ ਹੈ ਤੇ ਇੱਕ ਸ਼ਾਮ ਨੂੰ ਆਉਣਾ ਇੱਥੇ, ਜੱਜ ਸਾਹਿਬ ਨੇ ਆਉਣਾ ਕਿਸੇ ਫੰਕਸ਼ਨ ਤੇ, ਉੱਥੇ ਜਾਣਾ ਪੈਣਾ, ਤੇ ਆਹ
ਹੂੰ ਹਾਈ ਕੋਰਟ ਦੇ ਜੱਜ ਨੇ ਆਉਣਾ ਸੀ। ਹੂੰ
ਜੱਜ ਸਾਹਿਬ ਨੇ ਆਉਣਾ ਤੇ ਤੁਹਾਡੀ ਉੱਥੇ ਡਿਊਟੀ ਹੈ ਹੋਰ। ਅੱਛਾ, ਸੁਖਪ੍ਰੀਤ ਦੇਖੇ ਵੀ ਰੀਡਰ ਨੇ ਦੱਸਤਾ ਡਿਊਟੀ, ਵੀ ਉਹਦੇ ਹੁਣ ਕੁਛ ਘਾਟ ਜਿਹੀ ਮਹਿਸੂਸ ਹੋਈ ਜਾਵੇ, ਡੋਜ਼ ਨਹੀਂ ਨਾ।
ਹੂੰ। ਉਹ ਡੋਜ਼ ਨਹੀਂ ਮਿਲੀ ਉਹਨੂੰ ਜਿਹੜੀ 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 ਜੱਸੇ ਵਾਲੀ ਡੋਜ਼ ਹੁੰਦੀ ਸੀ, ਹੈਂ।
ਹਾਂ, ਉਹਨੂੰ ਤਾਂ ਕਿਤੇ ਕੁਛ ਹੈਗੀ ਹੈ ਘਾਟ ਜਿਹੀ, ਤੇ ਵਾਸੀਆਂ ਜਿਹੀਆਂ ਲੈਣ ਲੱਗ ਪਿਆ
<laughs> ਅੱਛਾ।
ਨਾ, ਕੁਛ ਨਹੀਂ ਯਾਰ, ਕੀ ਹੋ ਜਾਵੇ ਤਾਂ ਮਤਲਬ ਹੈ ਨਾ। ਗਨਮੈਨ ਦੋ ਵਾਰ ਗਿਆ ਅੱਗੇ ਪਿੱਛੇ ਜੇ, ਤੇ ਉਦਾਸ ਜੇ ਅੱਧੇ ਜੇ ਮਨ ਨਾਲ ਬੈਠਾ, DSP ਸਾਹਿਬ ਬੈਠੇ।
ਹੂੰ।
ਗਨਮੈਨ ਸਮਝ ਗਿਆ ਵੀ ਇਹ ਨਾ ਜੱਸੇ ਰੀਡਰ ਦੀ ਘਾਟ ਮਹਿਸੂਸ ਕਰ ਰਿਹਾ।
<laughs>
ਉਹਨੇ ਫੋਨ ਕੀਤਾ ਛੋਟੇ ਲੀਡਰ ਨੂੰ।
ਹਾਂ।
ਉਹ ਕਹਿੰਦਾ ਬਾਈ, ਕਹਿੰਦਾ ਜੱਸੇ ਨੂੰ ਮਾੜਾ ਜਿਹਾ ਬੱਸ ਚੜਾਈ ਸੰਗਰੂਰ ਵਾਲੀ।
ਹਾਂ।
ਕਹਿੰਦਾ ਕੀ ਕਰਨਾ? ਕਹਿੰਦਾ ਕੁਛ ਨਹੀਂ, ਡਿਪਟੀ ਸਾਹਿਬ ਨੂੰ ਤੋੜ ਜੀ ਲੱਗੀ ਪਈ।
ਅੱਛਾ ਅੱਛਾ, ਤੋੜ ਲੱਗੀ ਪਈ ਆ ਵਾਕਈ। ਇਹ ਵੀ ਐਡਿਕਸ਼ਨ ਹੋ ਗਈ ਉਹਨਾਂ ਨੂੰ ਤਾਰੀਫ ਸੁਣਨ ਦੀ ਆਪਦੀ।
ਹਾਂ, ਤਾਰੀਫ ਸੁਣਨੀ ਤਾਂ ਹੀ ਤਾਂ ਹੁੰਦਾ ਜਦੋਂ ਰਿਟਾਇਰਮੈਂਟ ਤੋਂ ਬਾਅਦ ਨਾ ਜਿਹੜੀ ਤਾਰੀਫ ਪਹਿਲਾਂ ਕਰਦੇ ਹੁੰਦੇ ਆ, ਉਹ ਅਸਲ 'ਚ ਹੁੰਦਾ ਕੀ ਹੈ, ਗੱਲਾਂ ਜਿਹੜੀ ਫੈਸਲੇ ਕਰ ਰਹੀ ਹੁੰਦੀ ਹੈ ਜਾਂ ਲੋਕ ਸੰਬੋਧਨ ਕਰਦੇ ਆ, ਉਹ ਚੇਅਰ ਨੂੰ ਕਰ ਰਹੇ ਹੁੰਦੇ ਆ।
ਹਾਂ ਹਾਂਜੀ। ਹਾਂ, ਚੇਅਰ ਨੂੰ ਕਰ ਰਹੇ।
ਤੇ ਅਸੀਂ ਜਾਂ ਸਾਡੇ ਅਫਸਰ, ਅਸੀਂ ਇਹ ਸਮਝ ਲੈਂਦੇ ਵੀ ਅਥਾਰਟੀ ਮੈਂ ਹੈ,
ਹਾਂ, ਉਹ ਤੁਹਾਡੀ ਕਹਿੰਦੇ ਕੁਰਸੀ ਨੂੰ ਸਲਾਮਾਂ ਹੁੰਦੀਆਂ ਨੇ।
ਕਿਤੇ ਉਹਦੇ 'ਚ ਪਰਸਨੈਲਿਟੀ 'ਚ ਆ ਜਾਂਦੀ ਹੈ। ਉਹ ਜਦੋਂ ਰਿਟਾਇਰ ਹੋ ਜਾਂਦੇ ਆ ਤੇ ਉਹ ਸਮਝਦੇ ਵੀ ਜਦੋਂ ਮੈਂ ਇੱਥੇ ਆ ਗਿਆ ਤਾਂ ਅਥਾਰਟੀ ਮੇਰੇ ਨਾਲ ਕਿਉਂ ਨਹੀਂ ਆਈਗੀ।
ਮੇਰੇ ਨਾਲ ਕਿਉਂ ਨਹੀਂ ਆਏ? ਹੂੰ
ਅੱਛਾ, ਲੋਕਾਂ ਦੇ ਕੰਮ ਤਾਂ ਉਹ ਚੇਅਰ ਨਾਲ ਹੁੰਦੇ ਆ, ਉਹ ਚੇਅਰ ਕੋਲੇ ਜਾਂਦੇ ਆ, ਫਿਰ ਬਹੁਤ ਗਿਲੇ ਸ਼ਿਕਵੇ ਹੁੰਦੇ ਆ।
ਹੂੰ।
ਕਈ ਬੜੀ ਮਤਲਬ ਉਸ ਨੂੰ ਗਿਲੇ ਸ਼ਿਕਵਿਆਂ ਨੂੰ ਆਪਣੇ ਆਪ ਨੂੰ ਸਾਂਭਣ ਦੇ ਬੜੇ ਯਤਨ ਕਰਦੇ ਆ। ਕਈ ਤਾਂ ਸਵੇਰੇ 3 ਵਜੇ ਗੁਰਦੁਆਰਾ ਸਾਹਿਬ ਜਾਣ ਲੱਗਦੇ
<laughs> ਚਲੋ, ਉਹ ਵੀ ਇਹਦਾ ਆਪਣਾ ਆਪਣਾ ਲੋਕਾਂ ਦਾ ਫੇਦ ਹੈ ਜਿਹੜਾ ਜਿਹੜਾ ਜਾਂਦਾ।
ਹਨਾ। ਉਹ ਧਰਮ ਉਹ ਵਧੀਆ ਹੈ, ਮਨ ਨੂੰ ਜੋੜਦਾ ਹੈ, ਚੰਗੀ ਗੱਲ ਆ।
ਹਾਂ ਹਾਂ ਹਾਂ, ਬਿਲਕੁਲ।
ਮੈਂ ਤਾਂ ਕਹਿੰਦਾ ਧਾਰਮਿਕ ਪਾਸੇ ਜੋੜਦੇ ਆ, ਚੰਗੀ ਗੱਲ ਆ।
ਹਾਂ
ਜਿਹੜਾ ਪਹਿਲਾਂ ਰਹਿ ਗਿਆ ਹੁੰਦਾ ਉਹ ਆਪਦਾ ਇਸ ਤਰ੍ਹਾਂ ਪੂਰਾ ਕਰਦੇ ਆ, ਹਨਾ।
ਹਾਂ, ਉਹ ਗਾਣਾ ਨਹੀਂ ਪੰਜਾਬੀ ਦਾ ਵੀ, ਜਵਾਨੀ ਵੇਲੇ ਲੁੱਟੇ ਬਾਣੀਏ, ਹੁਣ ਰੱਬ ਦੀ ਭਗਤੀ।
ਹੁਣ ਰੱਬ
ਅੱਛਾ, ਕਈ ਵਾਰੀ ਨਾ ਬੜੀ ਸਿਚੁਏਸ਼ਨ ਬੜੀ ਵਧੀਆ, ਮਤਲਬ ਇਦਾਂ ਦੀ ਸਸਪੈਂਸਫੁਲ ਹੁੰਦੀ ਹੈ ਇਹੋ ਜਿਹੀਆਂ ਬੜੀਆਂ।
ਹਾਂਜੀ,
ਮੈਂ ਇੱਕ, ਤੁਸੀਂ ਪਹਿਲਾਂ 1983 ਚ ਫਿਲਮ ਆਈ ਸੀ ਜਾਨੇ ਵੀ ਦੋ ਯਾਰੋ,
ਹਾਂ, ਜਿਹੜੇ ਚੋ ਹੁੰਦੇ ਆ ਨਾਸਰੁদ্দিন ਸ਼ਾਹ ਤੇ
ਨਸੀਰੁদ্দিਨ ਸ਼ਾਹ ਤੇ ਓਮਪੁਰੀ ਤੇ ਇੱਕ ਹੋਰ ਮੇਰਾ ਫੇਵਰਟ ਐਕਟਰ ਨਾਂ ਭੁੱਲ ਗਿਆ ਉਹਦਾ ਮੈਨੂੰ, ਭਾਰੇ ਜੇ।
ਉਹ ਮੈਂ ਨਾਂ ਭੁੱਲ ਗਿਆ, ਮੋਟੇ ਜਿਹੇ ਆ, ਭਾਰੇ ਜਿਹੇ ਹਨਾ,
ਹਾਂ ਹਾਂ ਹਾਂ, ਬੜੀ ਵਧੀਆ ਪਿਕਚਰ ਸੀ। ਉਹ ਡੈੱਡ ਬੋਡੀ ਦੇ ਰਾਉਂਡ ਘੁੰਮਦੀ ਹੈ।
ਡੈੱਡ ਬੋਡੀ ਨੂੰ ਲੈ ਕੇ ਜਾਂਦੇ ਹੁੰਦੇ ਆ।
ਹਾਂ, ਡੈੱਡ ਬੋਡੀ ਕਦੇ ਉਹ ਕਿਤੇ ਲੈ ਜਾਂਦੇ, ਕਦੇ ਕਿਤੇ ਲੈ ਜਾਂਦਾ, ਡੈੱਡ ਬੋਡੀ ਦੇ ਰਾਉਂਡ ਘੁੰਮਦੀ ਹੈ ਸਾਰੀ।
ਹਾਂ ਹਾਂ ਹਾਂ, ਨਵੇਂ ਨਵੇਂ ਆਏ ਸੀ ਉਦੋਂ। ਹਾਂਜੀ
ਹਾਂ, ਨਵੇਂ ਨਵੇਂ, ਬਹੁਤ ਸੋਹਣੀ ਪਿਕਚਰ ਹੈ, ਮਤਲਬ ਬਹੁਤ ਘੱਟ ਮਿਲਦੀਆਂ ਇਹੋ ਜਿਹੀਆਂ ਪਿਕਚਰਾਂ, ਬਹੁਤ ਘੱਟ ਬਣਦੀਆਂ ਮੂਵੀਜ਼।
ਹਾਂਜੀ ਹਾਂਜੀ ਹਾਂਜੀ।
ਇਦਾਂ ਦੀ ਇੱਕ ਇਨਸੀਡੈਂਟ ਹੋਈ
ਅੱਛਾ, ਮੈਂ ਵੀ ਸੋਚੀ ਜਾਂਦਾ ਸੀ, ਮੈਂ ਕਿਹਾ ਜਾਣੇ ਵੀ ਤੇ ਯਾਰੋ ਇੱਥੇ ਕਿੱਥੇ ਆ ਗਈ।
ਇੱਥੇ। ਹਾਂ, ਤੁਹਾਨੂੰ ਸੇਮ ਸਟੋਰੀ ਦੱਸਦਾ। ਕੀ ਹੋਇਆ ਕਿ ਇੱਕ ਵਾਰੀ ਫਿਰੋਜ਼ਪੁਰ ਦੀ ਗੱਲ ਆ, ਕਿਤੇ ਥਾਣੇ ਦੀ ਗੱਲ ਆ, ਉੱਥੇ ਇੱਕ ਟਰੱਕ ਵਾਲੇ ਨੇ ਇੱਕ ਰਾਹਗੀਰ ਜਾਂਦਾ ਸੀ ਵਿਚਾਰਾ, ਉਹ ਦਰੜ ਕੇ ਮਾਰਤਾ ਰਾਤ ਨੂੰ।
ਹਾਂਜੀ, ਹਾਂ, ਅੱਛਾ,
ਉਹ ਥਾਣੇ ਚੋਂ ਜੀ ਡਿਊਟੀ ਲੱਗੀ, ਡਿਊਟੀ ਅਫਸਰ ਚਲਾ ਗਿਆ, ਤਾਂ ਉਹਨੇ ਕੀ ਕੀਤਾ, ਡੈੱਡ ਬੋਡੀ ਸਾਈਡ ਤੇ ਰੱਖਤੀ ਤੇ ਟਰੱਕ ਕਰੇਨ ਨਾਲ ਪਾਸੇ ਕਰਵਾਤਾ ਵੀ ਚਲੋ ਹੋਰ ਕੋਈ ਰਾਤ ਐਕਸੀਡੈਂਟ ਨਾ ਹੋ ਜੇ, ਹਨਾ।
ਹਾਂ ਵੀ ਹਾਂਜੀ
ਜਿਵੇਂ ਆਪਣੇ ਕਹਿੰਦੇ ਵਕਤ ਬੇਗਾਹ ਹੋ ਚੁੱਕਾ, ਹਨਾ, ਲੇਟ ਹੋ ਗਿਆ।
ਹਾਂਜੀ ਹਾਂਜੀ
ਤੇ ਉਹਨੇ ਉਹ ਟੂਲ ਦੇ ਵਿੱਚ ਰਜਾਈ ਪਈ ਸੀ ਉਹਦੀ, ਆਪਣੇ ਡਰਾਈਵਰ ਦੀ।
ਹਾਂਜੀ, ਡਰਾਈਵਰ ਦੇ, ਹਾਂਜੀ,
ਉਹ ਰਜਾਈ ਨੈਚੁਰਲੀ ਡਰਾਈਵਰ ਜਿਵੇਂ ਕਰਦੇ ਹੁੰਦੇ ਨੇ, ਛਾਲ ਮਾਰ ਕੇ ਭੱਜ ਗਿਆ ਜੀ, ਗੱਡੀ ਛੱਡ ਗਿਆ ਦਾ, ਤੇ ਉਹ ਪਤਾ ਲੱਗਾ ਬੰਦਾ ਮਰ ਗਿਆ।
ਹਾਂ, ਹਾਂਜੀ ਹਾਂਜੀ ਹਾਂਜੀ।
ਉਹਨੇ ਉਹ ਰਜਾਈ ਡੈੱਡ ਬੋਡੀ ਤੇ ਪਾਤੀ ਉੱਤੇ, ਢਕੀ ਜਾਵੇ।
ਅੱਛਾ, ਢਕੀ ਜਾਵੇ।
ਉੱਥੇ ਇੱਕ ਨਵਾਂ ਸਿਪਾਹੀ ਮੁੰਡਾ ਤੇ ਨਾਲ ਇੱਕ ਹੋਮਗਾਰਡ ਦਾ, ਦੋਨੇ ਛੱਡ ਤੇ ਡੈੱਡ ਬੋਡੀ ਵਾਸਤੇ, ਚਲੋ ਬਾਕੀ ਕਾਰਵਾਈ ਸਵੇਰੇ ਕਰਾਂਗੇ,
ਅੱਛਾ, ਉਹਦੀ ਡੈੱਡ ਬੋਡੀ ਦੀ ਸਾਂਭ ਸੰਭਾਲ ਲਈ ਸਿਪਾਹੀ ਫਲਾਨੇ ਦੇ ਹਵਾਲੇ ਕੀਤੀ ਜਾਂਦੀ।
ਸਾਂਭ ਸੰਭਾਲ ਲਈ ਹਵਾਲੇ ਕੀਤੀ ਜਾਂਦੀ ਹੈ ਨਾ। ਤਾਂ ਉਹਨਾਂ ਦੀ ਅੱਗ ਬਾਲ ਲਈ ਉਹਨੇ, ਠੰਡ ਸੀ ਬਹੁਤ ਜ਼ਿਆਦਾ, ਤੇ ਅੱਗ ਬਾਲ ਕੇ ਬੈਠੇ ਰਹੇ ਉਹ।
ਹਾਂਜੀ
ਉਦੋਂ ਬਾਅਦ ਫਿਰ ਨੈਚੁਰਲੀ ਭੁੱਖ ਤਾਂ ਲੱਗਣੀ ਸੀਗੀ, ਤੇ ਉਹ ਕਹਿੰਦੇ ਐਂ ਕਰਦੇ ਆ ਆਪਾਂ, ਹੋਮ ਗਾਰਡ ਦਾ ਜਿਹੜਾ ਜਵਾਨ ਸੀਗਾ, ਕਹਿੰਦਾ ਵੀ ਐਂ ਕਰਦੇ ਆ, ਪੁਰਾਣਾ ਬੰਦਾ ਸੀਗਾ, ਕਹਿੰਦੇ ਇੱਥੇ ਢਾਬਾ ਹੈਗਾ 2 ਕਿਲੋਮੀਟਰ ਜਾ ਕੇ, ਤੇ ਆਪਾਂ ਵਾਰੀ-ਵਾਰੀ ਰੋਟੀ ਖਾ ਆਉਂਦੇ ਹਾਂ।
ਹਾਂਜੀ। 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 ਹਾਂਜੀ।
ਉਹ ਨਵਾਂ ਮੁੰਡਾ ਡੈੱਡ ਬੋਡੀ ਕੋਲ ਬੈਠਣ ਤੋਂ ਡਰਦਾ ਸੀ ਇਕੱਲਾ।
ਹਾਂਜੀ।
ਉਹ ਕਹਿੰਦਾ ਯਾਰ ਹੁਣ ਆਪਾਂ ਦੋਨੇ ਚੱਲਦੇ ਹਾਂ ਇਕੱਠੇ, ਹੈ ਨਾ।
ਹਾਂਜੀ।
ਉਹ ਕਹਿੰਦਾ ਚੱਲ ਹੁਣ ਡੈੱਡ ਬੋਡੀ ਨੂੰ ਕੀ ਹੁੰਦਾ, ਪਈ ਹੈ ਇੱਥੇ, ਦੋਨੇ ਚੱਲਦੇ ਹਾਂ ਆਪਾਂ।
ਹੂੰ।
ਤੇ ਦੋਨੇ ਜਾਣੇ ਜੀ ਉਹ ਚਲੇ ਗਏ ਰੋਟੀ ਖਾਣ।
ਅੱਛਾ ਜੀ।
ਰੋਟੀ ਖਾ ਕੇ ਉਹਨੂੰ 2 ਘੰਟੇ ਲੱਗ ਗਏ ਆਉਣ ਜਾਣ 'ਚ, ਪੈਦਲ ਹੀ ਗਏ।
ਹਾਂਜੀ।
ਆ ਕੇ ਫੇਰ ਉਹਨਾਂ ਨੇ ਅੱਗ ਬਾਲ ਲਈ, ਬਹਿ ਗਏ।
ਹਾਂਜੀ। ਹਾਂਜੀ।
ਤੇ ਹੋਮ ਗਾਰਡ ਵਾਲਾ ਜਿਹੜਾ ਬੰਦਾ ਸੀ, ਉਹ ਬੀੜੀਆਂ ਪੀਂਦਾ ਸੀ।
ਅੱਛਾ।
ਉਹਨੇ ਬੀੜੀ ਲਾ ਲਈ।
ਅੱਛਾ।
ਉਹ ਜਦੋਂ ਬੀੜੀ ਦੇ ਦੋ ਕੁ ਕਸ਼ ਹੀ ਲਾਏ ਹੋਣੇ ਉਹਨੇ, ਤੇ ਦੇਖਿਆ ਕਿ ਰਜਾਈ ਹਿੱਲਣ ਲੱਗ ਪਈ।
ਹਾਂਜੀ। ਹਾਂਜੀ।
ਉਹ ਸਤਰਕ ਜਿਹੇ ਹੋ ਗਏ ਵੀ ਰਜਾਈ ਹਿੱਲੀ ਜਾਂਦੀ, ਡੈੱਡ ਬੋਡੀ।
ਹਾਂਜੀ।
ਇੰਨੀ ਦੇਰ ਨੂੰ ਨਾ ਰਜਾਈ ਚੋਂ ਹੱਥ ਨਿਕਲਿਆ, ਕਾਲਾ ਮੈਲ ਨਾਲ ਭਰਿਆ, ਏਡੇ ਏਡੇ ਨਹੁੰ ਲੰਬੇ, ਹਨਾ, ਉਹ ਜਿਵੇਂ ਖੂਨੀ ਪੰਜਾ ਹੁੰਦਾ ਨਾ ਪੁਰਾਣਾ ਫਿਲਮਾਂ 'ਚ ਹੁੰਦਾ ਸੀਗਾ।
ਅੱਛਾ। ਹਾਂ। ਹਾਂਜੀ। ਹਾਂ। ਹਾਂਜੀ।
ਤੇ ਉਹ ਕਹਿੰਦਾ ਅੰਦਰੋਂ ਆਵਾਜ਼ ਆਈ ਰਜਾਈ ਚੋਂ, ਕਹਿੰਦਾ ਮੈਨੂੰ ਬੀੜੀ ਦਿਓ, ਮੈਂ ਵੀ ਬੀੜੀ ਪੀਣੀ ਹੈ।
ਹਾਂ। ਮੈਂ ਵੀ।
ਉਹਦਾ ਭਰਾਵਾ ਉਹ ਆਸਾਨ ਮਾਰੇ ਗਏ ਉਹਨਾਂ ਨੇ, ਤਾਂ ਭੱਜ ਲਏ ਜੀ ਉਹ, ਸਿੱਧੇ ਜਾ ਕੇ ਥਾਣੇ ਸਾਹ ਲਿਆ ਉਹਨਾਂ ਨੇ।
ਹਾਂ। ਹਾਂਜੀ। ਹਾਂਜੀ।
ਥਾਣੇ ਜਾ ਕੇ ਸਾਰੀ ਡਿਊਟੀ ਅਫਸਰ ਨੂੰ ਗੱਲ ਦੱਸੀ ਹੈ ਨਾ ਵੀ ਆਹ ਹੋ ਗਿਆ।
ਹਾਂਜੀ।
ਉਹ ਕੋਈ ਉਹਨਾਂ ਦੀ ਗੱਲ ਮੰਨਣ ਨੂੰ ਤਿਆਰ ਨਾ ਹੋਵੇ ਕੋਈ ਬੰਦਾ, ਇਹ ਕਿਵੇਂ ਹੋ ਸਕਦਾ ਵੀ ਡੈੱਡ ਬੋਡੀ ਅਸੀਂ ਰੱਖ ਕੇ ਆਏ ਹਾਂ, ਐ ਰਜਾਈ ਕਿਵੇਂ ਹਿੱਲ ਜੂ, ਹੈ ਨਾ।
ਹਾਂ।
ਚਲੋ ਜੀ, ਉਹ ਹੋਮਗਾਰਡ ਵਾਲਾ ਤਾਂ ਪੀਂਦਾ ਪੂੰਦਾ ਸੀ, ਉਹਨੇ ਤੇ ਪਊਆ ਪੀਤਾ ਤੇ ਸੌਂ ਗਿਆ। ਤੇ ਉਹ ਸਿਪਾਹੀ ਨੂੰ ਬੁਖਾਰ ਹੋ ਗਿਆ ਵਿਚਾਰੇ ਨੂੰ, ਨਵਾਂ ਮੁੰਡਾ ਸੀਗਾ।
ਹਾਂ। ਅੱਛਾ ਜੀ।
ਤਾਂ ਬਾਅਦ ਚ ਸਟੋਰੀ ਇਹ ਨਿਕਲੀ ਕਿ ਉੱਥੇ ਜਦੋਂ ਰੋਟੀ ਖਾਣ ਗਏ, ਉੱਥੇ ਇੱਕ ਕਮਲਾ ਬੰਦਾ ਸੀਗਾ, ਉੱਥੇ ਆਮ ਹੀ ਢਾਬੇ ਢੂਬਿਆਂ ਤੇ ਫਿਰਦਾ ਰਹਿੰਦਾ ਸੀ, ਕਿਤੋਂ ਰੋਟੀ ਖਾ ਲਈ, ਕਿਤੋਂ ਉਹ ਕਰ ਲਈ, ਉਹ ਕਰ ਲਈ।
ਹਾਂਜੀ। ਹਾਂ। ਹਾਂ, ਜੇ ਫਿਰਦੇ ਸੜਕ ਤੇ, ਹਾਂ, ਢਾਬਿਆਂ ਤੇ ਸੜਕਾਂ ਤੇ ਫਿਰਦੇ ਨੇ।
ਉਹ ਜਦੋਂ ਰੋਟੀ ਖਾਣ ਗਏ ਤੇ ਉਹਨੇ ਦੇਖਿਆ ਵੀ ਅੱਗ ਪਈ ਹੈ, ਉਹ ਅੱਗ ਸੇਕਣ ਲੱਗ ਗਿਆ।
ਹਾਂ।
ਜਦੋਂ ਅੱਗ ਜਿਹੀ ਬੁਝੀ ਤੇ ਉਹਨੂੰ ਨੀਂਦ ਆ ਗਈ।
ਹੂੰ।
ਉਹਨੇ ਕੀ ਕੀਤਾ ਜੀ, ਉਹ ਰਜਾਈ ਦੇਖੀ, ਰਜਾਈ ਥੱਲੇ ਬੋਡੀ ਪਈ ਸੀ, ਉਹਨੇ ਮਾਰਿਆ ਠੇਡਾ, ਉਹ ਥੱਲੇ ਖਤਾਨਾ ਸਿੱਟਤੀ ਡੈੱਡ ਬੋਡੀ, ਤੇ ਆਪ ਰਜਾਈ 'ਚ ਵੜ ਕੇ ਸੌਂ ਗਿਆ, ਸੁੱਤਾ ਰਿਹਾ।
ਅੱਛਾ। ਹਾਂ।
ਜਦੋਂ ਉਹ ਬੀੜੀਆਂ ਉਹ ਵੀ ਪੀਂਦਾ ਸੀਗਾ, ਤੇ ਜਦੋਂ ਬੀੜੀ ਦਾ ਧੂੰਆਂ ਉਹਨੂੰ ਚੜਿਆ ਨੱਕ ਨੂੰ ਉਹਨੂੰ, ਹਨਾ, ਤੇ ਉਹਦਾ ਵੀ ਜੀ ਕਰਿਆ, ਉਹਨੇ ਹੱਥ ਬਾਹਰ ਕੱਢਿਆ, ਕਹਿੰਦਾ ਮੈਂ ਵੀ ਬੀੜੀ ਪੀਣੀ ਹੈ।
ਹਾਂਜੀ। ਹਾਂਜੀ। ਹਾਂ।
ਮਤਲਬ ਬੜਾ ਹੀ ਫਿਲਮੀ ਸਟੋਰੀ, ਸਸਪੈਂਸਫੁਲ।
ਸ਼ੁਕਰ ਸ਼ੁਕਰ ਹੈ ਡੈਡ ਬੋਡੀ ਜਿਹੜੀ ਉਹਨੇ ਸਿੱਟੀ ਸੀ ਉਹ ਮਿਲ ਗਈ।
ਉਹ ਮਿਲ ਗਈ, ਹਾਂ ਹਾਂ।
ਨਹੀਂ ਨਹੀਂ ਤਾਂ।